ਮੋਹਾਲੀ ਦੇ ਬਲੌਂਗੀ ਚ ਅੱਤਵਾਦੀ ਰਿੰਦਾ ਦੇ ਖਾਸ ਗੁਰਗੇ ਚਰਨਜੀਤ ਸਿੰਘ ਸੰਨੀ ਦਾ ਐਨਕਾਊਂਟਰ, ਸੰਨੀ ਦੀ ਲੱਤ 'ਚ ਲੱਗੀ ਗੋਲੀ। ਮੋਹਾਲੀ ਦੇ ਬਟਾਲਾ ਪੁਲਿਸ ਦਾ ਸਾਂਝਾ ਆਪਰੇਸ਼ਨ। ਮੋਹਾਲੀ ਦੇ ਖਰੜ 'ਚ ਨਸ਼ਾ ਛਡਾਊ ਕੇਂਦਰ ਦੇ ਮਾਲਕ ਨੂੰ ਮਾਰੀਆਂ ਗੋਲੀਆਂ, ਸਰਬਜੀਤ ਸਿੰਘ ਦੀ ਛਾਤੀ 'ਚ ਲੱਗੀ ਗੋਲੀ। ਦੋ ਕਾਰ ਸਵਾਰਾਂ ਨੇ ਵਾਰਦਾਤ ਨੂੰ ਦਿੱਤਾ ਅੰਜਾਮ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਪਹਿਲੀ ਤੇ ਵੱਡੀ ਖਬਰ ਦੇ ਨਾਲ। ਦੱਸਦੇ ਕਿ INDIA ਗਠਜੋੜ ਨੂੰ ਲੈ ਕੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ 'ਚ ਗਠਜੋੜ ਦੀ ਸਿਫਾਰਿਸ਼ ਨਹੀਂ ਹੈ। ਸੋਰਸਸ ਦੇ ਹਵਾਲੇ ਤੋਂ ਆ ਵੱਡੀ ਖਬਰ ਹੈ। ਦੱਸ ਦਈਏ ਕਿ ਪੰਜਾਬ 'ਚ ਗਠਜੋੜ ਦੀ ਸਿਫਾਰਿਸ਼ ਨਹੀਂ ਹੈ। ਇਸੇ ਵਿਚਾਲੇ ਕਾਂਗਰਸ ਦੀ ਕਮੇਟੀ ਨੇ ਕੋਈ ਵੀ ਸਿਫਾਰਿਸ਼ ਨਹੀਂ ਕੀਤੀ। ਦੱਸ ਦਈਏ ਕਿ National Alliance Committee ਨੇ Mallikarjun Kharge ਨੂੰ ਇਸ ਬਾਬਤ ਰਿਪੋਰਟ ਸੌਂਪੀ ਹੈ ਤੇ ਸੂਬਾ ਇਕਾਈਆਂ ਨਾਲ ਚਰਚਾ ਤੋਂ ਬਾਅਦ ਆ ਰਿਪੋਰਟ ਸੌਂਪੀ ਗਈ ਹੈ ਤੇ ਪੰਜਾਬ 'ਚ ਆਪ ਨਾਲ ਗਠਜੋੜ ਦੀ ਕੋਈ ਵੀ ਸਿਫਾਰਿਸ਼ ਇਸ ਕਮੇਟੀ 'ਚ ਨਹੀਂ ਕੀਤੀ ਗਈ। ਸੋਰਸਸ ਦੇ ਹਵਾਲੇ ਤੋਂ ਖਬਰ ਤੁਹਾਨੂੰ ਸਾਂਝੀ ਕਰ। ਇਸ ਦੇ ਵਿਚਾਲੇ 9 ਸਟੇਟਸ ਗਠਜੋੜ ਦੀ ਸਿਫਾਰਿਸ਼ ਹੈ ਤੇ ਦਿੱਲੀ, ਯੂਪੀ, ਬਿਹਾਰ, ਕੇਰਲ, ਝਾਰਖੰਡ ਤੇ ਗਠਜੋੜ ਦੀ ਸਿਫਾਰਿਸ਼ ਕੀਤੀ ਗਈ ਹੈ ਤੇ ਮਹਾਰਾਸ਼ਟਰ, ਬੰਗਾਲ, ਤਾਮਿਲਨਾਡੂ, ਜੰਮੂ ਆ ਜੋ ਪੂਰੇ ਸਟੇਟਸ ਨੇ ਇੱਥੇ ਆ ਸਿਫਾਰਿਸ਼ ਕੀਤੀ ਗਈ ਹੈ। ਦੱਸ ਕਿ 9 ਸਟੇਟਾਂ 'ਚ ਗਠਜੋੜ ਦੀ ਸਿਫਾਰਿਸ਼ ਕੀਤੀ ਗਈ ਹੈ। ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ। ਇਸੇ ਦੇ ਵਿਚਾਲੇ ਪੰਜਾਬ 'ਚ ਗਠਜੋੜ ਦੀ ਸਿਫਾਰਿਸ਼ ਨਹੀਂ ਕੀਤੀ ਗਈ। ਲੋਕ ਸਭਾ ਚੋਣਾਂ ਬੇਹੱਦ ਹੀ ਨਜ਼ਦੀਕ ਨੇ। 2024 ਲੋਕ ਸਭਾ ਚੋਣਾਂ ਦੀ ਗੱਲ ਕਰੀਏ ਤੇ ਹਰ ਸਿਆਸੀ ਪਾਰਟੀ ਦੀ ਸਰਗਰਮੀ ਵੇਖਣ ਨੂੰ ਮਿਲੀ ਹੈ। ਇਸ ਦੇ ਵਿਚਾਲੇ ਜੋ ਪੰਜਾਬ ਦੀ ਆਪ ਇਕਾਈ ਬਾਰ-ਬਾਰ ਕਲੀਅਰ ਕਰ ਚੁੱਕੀ ਹੈ ਕਿ ਜਿੰਨੀਆਂ ਵੀ ਪੰਜਾਬ 'ਚ ਜੋ ਲੋਕ ਸਭਾ ਸੀਟਾਂ ਨੇ, 13 ਲੋਕ ਸਭਾ ਸੀਟਾਂ, ਉਹ ਆਪਣੇ ਦਮ ਤੇ ਹੀ ਲੜੀਆਂ ਜਾਣਗੀਆਂ। ਇਸ ਦੇ ਵਿਚਾਲੇ ਹਾਈਕਮਾਨ ਦੇ ਅੱਗੇ ਵੀ ਪੰਜਾਬ ਦੇ ਲੀਡਰਸ ਨੇ ਕਈ ਵਾਰ ਆਪਣੀ ਗੱਲ ਰੱਖੀ ਹੈ ਕਿ ਆਪ ਨਾਲ ਗਠਜੋੜ ਕਰਕੇ ਉਹ ਲੋਕ ਸਭਾ ਚੋਣਾਂ ਨਹੀਂ ਲੜਨਗੇ, ਕਿਉਂਕਿ ਆਪ ਦੇ ਵੱਲੋਂ ਜੋ ਹੈ ਉਹਨਾਂ ਦੇ ਲੋਕਲ ਲੀਡਰਸ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਤੇ partap bajwa ਕਈ ਵਾਰ ਸਪਸ਼ਟ ਕਰ ਚੁੱਕੇ ਨੇ, ਕਲੀਅਰ ਕਰ ਚੁੱਕੇ ਨੇ ਕਿ ਪੰਜਾਬ 'ਚ ਚੋਣਾਂ ਆਪਣੇ ਦਮ ਤੇ ਹੀ ਲੜੀਆਂ ਜਾਣਗੀਆਂ। punjab congress ਪ੍ਰਧਾਨ raja warring ਵੀ ਇਸ ਗੱਲ ਦੀ ਵਕਾਲਤ ਬਾਰ-ਬਾਰ ਕਰ ਚੁੱਕੇ ਨੇ। ਤੇ ਇਸ ਬਾਬਤ ਦੱਸਦੇ ਕਿ ਕਾਂਗਰਸ ਨੇ ਕਮੇਟੀ ਦਾ ਗਠਨ ਕੀਤਾ ਸੀਗਾ ਤੇ ਹੁਣ ਇਸ ਕਮੇਟੀ ਨੇ ਆਪਣੀ ਰਿਪੋਰਟ ਜੋ ਹੈ Mallikarjun Kharge ਨੂੰ ਸੌਂਪ ਦਿੱਤੀ ਸੀਗੀ। ਦੱਸ ਕਿ ਸੂਬਾ ਇਕਾਈਆਂ ਨਾਲ ਚਰਚਾ ਤੋਂ ਬਾਅਦ ਆ ਰਿਪੋਰਟ ਸੌਂਪੀ ਗਈ ਹੈ ਤੇ ਵੱਡੀ ਖਬਰ ਦਾ ਜ਼ਿਕਰ ਕਰ ਰਿਹਾ ਹੈ ਕਿ ਪੰਜਾਬ 'ਚ ਜੋ ਹੈ ਅਲਾਇੰਸ ਦਾ ਗਠਜੋੜ ਦੀ ਸਿਫਾਰਿਸ਼ ਨਹੀਂ।
हमें इस बात की पूरी जानकारी है कि ये काम शीघ्रता से हमें करना होगा और उसको हम पूरी प्राथमिकता देंगे। इसमें किसी भी तरह से कोई देर नहीं होगी। जितने जल्दी अन्य दूसरे राजनीतिक दल चर्चा के लिए उपलब्ध होंगे, वैसी ही हमारी चर्चा आरंभ होगी। ये जरूरी है कि राज्यवार चर्चा होगी, क्योंकि कई राज्यों में वहां विशेष स्थिति अलग अलग राजनीतिक दलों की होने की वजह से राज्यवार हम चर्चा करेंगे।
ਹਾਈਕਮਾਨ ਦੇ ਨਾਲ ਮੀਟਿੰਗ ਤੋਂ ਬਾਅਦ ਕਾਂਗਰਸ ਲੀਡਰਸ ਦਾ ਬਿਆਨ ਸਾਹਮਣੇ। ਇਸ ਵਿਚਾਲੇ ਸੀਐਲਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਹੈ ਕਿ ਗਠਜੋੜ ਤੇ ਮੀਟਿੰਗ 'ਚ ਚਰਚਾ ਨਹੀਂ ਹੋਈ ਹੈ। ਗਠਜੋੜ ਤੇ ਅਸੀਂ ਪਹਿਲਾਂ ਹੀ ਆਪਣਾ ਸਟੈਂਡ ਸਪਸ਼ਟ ਕਰ ਚੁੱਕੇ ਹਾਂ। ਅਸੀਂ ਪਿਛਲੀ ਮੀਟਿੰਗ 'ਚ ਹੀ ਦੱਸ ਦਿੱਤਾ ਸੀਗਾ ਆਪਣਾ ਸਟੈਂਡ। ਇਸ ਵਿਚਾਲੇ ਮੀਟਿੰਗ 'ਚ ਪਾਰਟੀ ਦੇ ਢਾਂਚੇ ਨੂੰ ਮਜ਼ਬੂਤ ਕਰਨ ਤੇ ਚਰਚਾ ਹੋਈ ਹੈ। punjab congress ਪ੍ਰਧਾਨ raja warring ਨੇ ਕਿਹਾ ਹੈ ਕਿ ਮੀਟਿੰਗ 'ਚ ਪਾਰਟੀ ਦੇ ਸਟਰਕਚਰ ਨੂੰ ਮਜ਼ਬੂਤ ਕਰਨ ਤੇ ਚਰਚਾ ਹੋਈ ਹੈ। ਗਠਜੋੜ ਨੂੰ ਲੈ ਕੇ ਹਾਲੇ ਕੋਈ ਵੀ ਚਰਚਾ ਨਹੀਂ ਕੀਤੀ ਗਈ। ਫਿਲਹਾਲ 13 ਦੀਆਂ 13 ਸੀਟਾਂ ਦੀ ਤਿਆਰੀ ਲਈ ਕਿਹਾ ਗਿਆ ਹੈ।
संगठन पर थी, सोशल मीडिया पर थी, संगठन पर थी, नीचे कैसे हमारे ब्लॉक प्रेसिडेंट्स बन गए, मंडल प्रेसिडेंट्स बन गए, बूथ लेवल कमेटीज बन गई हैं, उस पर ज्यादा चर्चा थी। जिस बात आप मुझे पूछ रहे, वो चर्चा तो आज से 10 दिन पहले जो हुई थी, उसमें कंप्लीट कांग्रेस की लीडरशिप ने अपना स्टैंड क्लियर किया है। जो मेरा स्टैंड और हमारी पार्टी का स्टैंड है, वो यूनैनिमस है। आप बहुत अच्छी तरह जानते हो। आज हमें पाबंद
देखो, अभी तक तो 13 की 13 सीटों पर ही हम लोग चुनाव लड़ रहे हैं। मैं पहले दिन से कह रहा हूं, आज भी कह रहा हूं, लास्ट मीटिंग में भी ये चर्चा हुई थी कि शायद गठबंधन के ऊपर बात हुई है। गठबंधन के ऊपर किसी प्रकार की अभी तक कोई चर्चा हुई नहीं। जिस दिन चर्चा होगी, मैं आपको बता दूंगा। अभी तो हमें यही बताया गया कि हम लोगों ने 13 की 13 सीटों पर चुनाव लड़ना है, आप तैयारी करें। और किस प्रकार से आने वाले दिनों में, हमारे पास समय बहुत कम है, बूथ से लेकर अपने प्रदेश स्तर पर कांग्रेस को कैसे इकट्ठा कर कर ये लड़ाई के लिए तैयार करना है, ये तमाम।
ਇਸ ਦੇ ਵਿਚਾਲੇ INDIA ਗਠਜੋੜ ਦਾ ਤਾਜ਼ਾ ਹਾਲ ਤੁਹਾਨੂੰ ਦੱਸ ਰਹੇ ਹਾਂ, ਕਿਵੇਂ ਸੀਟਾਂ ਦੀ ਵੰਡ ਹੋਏਗੀ। ਜੇ ਅਸੀਂ ਪੰਜਾਬ ਦੀ ਗੱਲ ਕਰੀਏ, ਪੰਜਾਬ 'ਚ ਕਾਂਗਰਸ ਨੂੰ ਜੋ ਅਲਾਇੰਸ ਹੈ ਨਾ ਮਨਜ਼ੂਰ ਹੈ। ਕਾਬਿਲ ਗੌਰ ਹੈ ਕਿ ਨੈਸ਼ਨਲ ਲੈਵਲ ਤੇ ਅਲਾਇੰਸ ਹੈਗੀ ਹੈ, ਪਰ ਸਟੇਟ ਲੈਵਲ ਤੇ ਅਲਾਇੰਸ ਮਨਜ਼ੂਰ ਨਹੀਂ ਹੈ। ਤੇ ਦਿੱਲੀ ਦੀ ਗੱਲ ਕਰੀਏ ਤੇ ਕਾਂਗਰਸ ਨੂੰ ਵੀ ਅੱਜ ਜੋ ਅਲਾਇੰਸ ਹੈ ਦਿੱਲੀ 'ਚ ਮਨਜ਼ੂਰ ਨਹੀਂ ਹੈ। ਪੱਛਮੀ ਬੰਗਾਲ, ਵੈਸਟ ਬੰਗਾਲ ਦੀ ਗੱਲ ਕਰੀਏ ਤੇ ਮਮਤਾ ਤੇ ਅਧੀਰ ਦੋਵਾਂ ਨੂੰ ਅਲਾਇੰਸ ਨਾ ਮਨਜ਼ੂਰ ਹੈ। ਕੇਰਲ ਦੀ ਗੱਲ ਕਰੀਏ ਤੇ ਕੇਰਲ 'ਚ ਵੀ ਕਾਂਗਰਸ ਨੂੰ ਅਲਾਇੰਸ ਨਾ ਮਨਜ਼ੂਰ ਹੈ। ਕਾਬਿਲ ਗੌਰ ਹੈ ਕਿ ਨੈਸ਼ਨਲ ਪੱਧਰ ਤੇ ਅਲਾਇੰਸ ਹੈਗਾ, ਪਰ ਸਟੇਟ ਲੈਵਲ ਤੇ ਇਹਨਾਂ ਪਾਰਟੀਆਂ ਦਾ ਕਹਿਣਾ ਹੈ ਕਿ ਆਪਣੇ ਹੀ ਪੱਧਰ ਤੇ ਜੋ ਸਟੇਟ ਦੀਆਂ ਲੋਕ ਸਭਾ ਸੀਟਾਂ ਨੇ, ਉਹਨਾਂ ਤੇ ਚੋਣ ਆਪਣੇ ਲੈਵਲ ਤੇ ਲੜਿਆ ਜਾਏਗਾ। ਦਿੱਲੀ ਦੇ ਸੀਐਮ arvind kejriwal ਦਾ ਈਡੀ ਦੇ ਸੰਮਨਾਂ ਨੂੰ ਲੈ ਕੇ ਵੱਡਾ ਬਿਆਨ ਆਇਆ। ਕੇਜਰੀਵਾਲ ਨੇ ਜਿੱਥੇ ਬੀਜੇਪੀ ਨੂੰ ਨਿਸ਼ਾਨੇ ਤੇ ਲਿਆ, ਤਾਂ ਉੱਥੇ ਹੀ ਇਹ ਵੀ ਦਾਅਵਾ ਕਰ ਦਿੱਤਾ ਕਿ ਪੁੱਛਗਿੱਛ ਦੇ ਬਹਾਨੇ ਮੈਨੂੰ ਗ੍ਰਿਫਤਾਰ ਕਰਨਾ ਚਾਹੁੰਦੇ ਨੇ। ਤਾਂ ਅੱਗੋਂ ਬੀਜੇਪੀ ਨੇ ਵੀ ਪਲਟਵਾਰ ਕੀਤਾ।
मेरी सबसे बड़ी संपत्ति, मेरी सबसे बड़ी ताकत मेरी ईमानदारी है। ये मुझे बदनाम करना चाहते हैं।
ਕਥਿਤ ਸ਼ਰਾਬ ਘੁਟਾਲੇ ਦੇ ਵਿੱਚ ਈਡੀ ਦੇ ਤਿੰਨ ਸਮਨਾਂ ਦੇ ਵਿਚਾਲੇ ਦਿੱਲੀ ਦੇ ਸੀਐਮ arvind kejriwal ਖੁਦ ਸਾਹਮਣੇ ਆਏ ਤੇ ਸਮਨਾਂ ਨੂੰ ਲੈ ਕੇ ਬੀਜੇਪੀ ਨੂੰ ਨਿਸ਼ਾਨੇ ਤੇ ਲਿਆ ਤੇ ਈਡੀ ਦੇ ਸਮਨਾਂ ਨੂੰ ਗੈਰ ਕਾਨੂੰਨੀ ਦੱਸਦੇ ਹੋਏ ਇੱਥੋਂ ਤੱਕ ਦਾਅਵਾ ਕਰ ਦਿੱਤਾ ਕਿ ਪੁੱਛਗਿੱਛ ਦੇ ਬਹਾਨੇ ਮੈਨੂੰ ਗ੍ਰਿਫਤਾਰ ਕਰਨਾ ਚਾਹੁੰਦੇ ਨੇ ਤੇ ਬੀਜੇਪੀ ਤੇ ਵਰਦਿਆਂ ਕਿਹਾ ਕਿ ਜੋ ਇਹਨਾਂ ਦੀ ਪਾਰਟੀ ਦੇ ਵਿੱਚ ਨਹੀਂ ਜਾਂਦਾ, ਉਹ ਜੇਲ੍ਹ ਚਲਿਆ ਜਾਂਦਾ ਹੈ। ਬੀਜੇਪੀ ਦਾ ਮਕਸਦ ਮੈਨੂੰ ਲੋਕ ਸਭਾ ਚੋਣ ਦਾ ਪ੍ਰਚਾਰ ਕਰਨ ਤੋਂ ਰੋਕਣਾ ਹੈ ਤੇ ਨਾਲ ਇਹ ਵੀ ਸਾਫ਼ ਕੀਤਾ ਕਿ ਜੇ ਕਾਨੂੰਨੀ ਤਰੀਕੇ ਦੇ ਨਾਲ ਸੰਮਨ ਮਿਲਿਆ ਤਾਂ ਸਹਿਯੋਗ ਕਰਾਂਗਾ।
बीजेपी मुझे गिरफ्तार करना चाहती है। मेरी सबसे बड़ी संपत्ति, मेरी सबसे बड़ी ताकत मेरी ईमानदारी है। झूठे आरोप लगा के, फर्जी समन भेज के ये मुझे बदनाम करना चाहते हैं, मेरी ईमानदारी पे चोट करना चाहते हैं। इन्होंने मुझे समन भेजे हैं। मेरे वकीलों ने मुझे बताया कि ये समन गैर कानूनी है। क्यों गैर कानूनी है? ये मैंने इनको विस्तार से लिख के भेजा है। मैंने बताया है कि उनके समन कैसे गैर कानूनी है, लेकिन उन्होंने मेरी एक भी बात का जवाब नहीं दिया। इसका मतलब उनके पास मेरी बातों का जवाब नहीं है। इसका मतलब वे भी मानते हैं कि उनका नोटिस गैर कानूनी है। क्या मुझे एक गैर कानूनी समन का पालन करना चाहिए? अगर कानूनी रूप से सही समन आएगा तो मैं पूरा सहयोग करूंगा। बीजेपी का मकसद जांच करना तो है ही नहीं, इनका मकसद तो लोकसभा चुनाव में मुझे प्रचार करने से रोकना है। ठीक लोकसभा चुनाव के पहले इन्होंने मुझे समन भेजा है। क्यों? इस जांच को चलते 2 साल हो गए। अभी ठीक लोकसभा चुनाव के पहले मुझे क्यों बुलाया जा रहा है? पहले क्यों नहीं बुलाया?
ਤਾਂ ਉਧਰ ਬੀਜੇਪੀ ਨੇ ਵੀ ਪਲਟਵਾਰ ਕੀਤਾ ਤੇ ਕੇਜਰੀਵਾਲ ਤੇ ਸੰਵਿਧਾਨਕ ਸੰਸਥਾਵਾਂ ਨੂੰ ਬਦਨਾਮ ਕਰਨ ਦੇ ਇਲਜ਼ਾਮ ਲਗਾਏ ਨੇ।
ही बयान उन्होंने सतिंदर जैन, मनीष सिसोदिया और संजय सिंह की गिरफ्तारी के समय दिया था और आज वो फिर दोबारा देश की संवैधानिक संस्थानों को बदनाम करने का, उन पर झूठे आरोप लगाने का, भ्रम पैदा करने का काम कर रहे हैं। अभी तक जो तीनों नेता सतिंदर जैन, मनीष सिसोदिया और संजय सिंह अंदर गए हैं और जांच के इतने पुख्ता सबूत हैं कि उन्हें अभी तक जमानत नहीं मिली। केजरीवाल साहब, देश संविधान से, कानून से चलता है, न्यायालय न्याय देता है। ऐसा कुछ तो किया है कि वो आज अंदर हैं। और ये कट्टर ईमानदारी नहीं, ये कट्टर कट्टर भ्रष्टाचारिता है जो आम आदमी पार्टी ने चलाई है, जिसके कारण आज उनका पर्दा साफ हुआ है।
ਜ਼ਿਕਰਯੋਗ ਹੈ ਕਿ ਕਥਿਤ ਸ਼ਰਾਬ ਘੁਟਾਲੇ ਨੂੰ ਲੈ ਕੇ ਈਡੀ ਵੱਲੋਂ ਤਿੰਨ ਸੰਮਨ ਕੀਤੇ ਜਾ ਚੁੱਕੇ ਨੇ, ਜਿਸ ਦੇ ਵਿੱਚ 3 ਜਨਵਰੀ, 21 ਦਸੰਬਰ ਤੇ 2 ਨਵੰਬਰ ਦਾ ਸੰਮਨ ਸ਼ਾਮਲ ਹੈ, ਪਰ arvind kejriwal ਈਡੀ ਅੱਗੇ ਇੱਕ ਵਾਰ ਵੀ ਪੇਸ਼ ਨਹੀਂ ਹੋਏ। Bureau report, news18 Punjab.
14 ਜਨਵਰੀ ਤੋਂ rahul gandhi ਦੀ ਭਾਰਤ ਜੋੜੋ ਨਿਆਂ ਯਾਤਰਾ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਦੱਸ ਦਈਏ ਕਿ ਮਨੀਪੁਰ ਦੇ ਇੰਫਾਲ ਤੋਂ ਇਸ ਯਾਤਰਾ ਦੀ ਸ਼ੁਰੂਆਤ ਕੀਤੀ ਜਾਏਗੀ ਤੇ ਮਹਾਰਾਸ਼ਟਰ 'ਚ ਇਸ ਦੀ ਸਮਾਪਤੀ ਹੋਏਗੀ। ਇਸ ਦੇ ਵਿਚਾਲੇ ਜੈਰਾਮ ਨੇ ਕਿਹਾ ਹੈ ਕਿ 15 ਸੂਬੇ, 110 ਜ਼ਿਲ੍ਹੇ ਤੇ 100 ਲੋਕ ਸਭਾ ਸੀਟਾਂ ਨੂੰ ਕਵਰ ਕਰੇਗੀ ਇਹ ਯਾਤਰਾ। 67 ਦਿਨ ਦੀ 6700 ਕਿਲੋਮੀਟਰ ਆ ਯਾਤਰਾ ਹੋਏਗੀ। ਸਭ ਤੋਂ ਵੱਧ ਯੂਪੀ 'ਚ 11 ਦਿਨ ਆ ਯਾਤਰਾ ਰਹੇਗੀ। ਜੈਰਾਮ ਨੇ ਕਿਹਾ ਹੈ ਕਿ ਅਸਮ, ਝਾਰਖੰਡ 'ਚ 8-8 ਦਿਨ ਦੀ ਯਾਤਰਾ ਹੋਵੇਗੀ। ਗੁਜਰਾਤ, ਮਹਾਰਾਸ਼ਟਰ 'ਚ 5-5 ਦਿਨ ਦੀ ਆ ਯਾਤਰਾ ਹੋਏਗੀ ਤੇ ਇਹ ਹਾਈਬ੍ਰਿਡ ਯਾਤਰਾ ਪੈਦਲ ਤੇ ਬੱਸ ਤੇ ਹੋਵੇਗੀ।
भारत जोड़ो यात्रा से जो हमने सफलता हासिल की थी, भारत जोड़ो यात्रा का जो असर न केवल हमारे संगठन पर परंतु हमारे देश की राजनीति पर पड़ा, उसको हमें भूलना नहीं चाहिए, उसको आगे आगे ले चलना चाहिए। इसलिए इस यात्रा का नाम भारत जोड़ो न्याय यात्रा होगा। न्याय तो मकसद ही है, सामाजिक न्याय, आर्थिक न्याय और राजनीतिक न्याय। और इस न्याय ये सिर्फ शब्द का खेल नहीं है। सामाजिक न्याय के लिए कांग्रेस पार्टी के ओर से क्या सुझाव हैं, आर्थिक न्याय के लिए हम क्या प्राथमिकताएं देखते हैं और राजनीतिक न्याय के लिए हमारा विचार क्या है, इस यात्रा के दौरान राहुल जी उस पर अपने विचार रखेंगे जनता के सामने। पर इस यात्रा का नाम भारत जोड़ो न्याय यात्रा होगा।
Punjab Congress ਇੰਚਾਰਜ ਦੇਵੇਂਦਰ ਯਾਦਵ ਨੇ ਵਾਰਨਿੰਗ ਦਿੱਤੀ ਹੈ। ਆ ਵਾਰਨਿੰਗ ਪਾਰਟੀ ਲੀਡਰਾਂ ਨੂੰ ਦਿੱਤੀ ਗਈ ਹੈ। ਦੱਸ ਕੇ ਅਨੁਸ਼ਾਸਨਹੀਨਤਾ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾਏਗੀ। ਦੇਵੇਂਦਰ ਯਾਦਵ ਨੇ ਕਿਹਾ ਹੈ ਕਿ ਪਬਲਿਕ ਪਲੇਟਫਾਰਮ ਤੇ ਬੋਲਣ ਦੀ ਇਜਾਜ਼ਤ ਨਹੀਂ ਹੈ। ਪਾਰਟੀ ਲੀਡਰਾਂ ਖਿਲਾਫ ਬੋਲਣ ਵਾਲੇ ਬਰਦਾਸ਼ਤ ਨਹੀਂ ਕੀਤੇ ਜਾਣਗੇ। ਪਾਰਟੀ ਪਲੇਟਫਾਰਮ ਤੇ ਹੀ ਆਪਣੀ ਗੱਲ ਰੱਖੀ ਜਾਵੇ। ਵਿਚਾਰ ਰੱਖਣ ਦੀ ਖੁੱਲ੍ਹ ਹੈ, ਪਰ ਪਾਰਟੀ ਪਲੇਟਫਾਰਮ ਤੇ ਹੀ ਜੋ ਆਪਣੇ ਰਾਏ ਨੇ, ਵਿਚਾਰ ਨੇ, ਉਹ ਰੱਖੇ ਜਾਣ। ਅਨੁਸ਼ਾਸਨ ਵਰਕਰ ਤੋਂ ਲੈ ਕੇ ਵੱਡੇ ਲੀਡਰ ਤੇ ਲਾਗੂ ਹੁੰਦਾ ਹੈ। ਦਰਅਸਲ raja warring ਤੇ partap bajwa ਨੇ ਦਿੱਲੀ 'ਚ ਦੇਵੇਂਦਰ ਯਾਦਵ ਦੇ ਨਾਲ ਮੁਲਾਕਾਤ ਕੀਤੀ ਸੀ ਤੇ ਉਸ ਤੋਂ ਬਾਅਦ ਦੇਵੇਂਦਰ ਯਾਦਵ ਵੱਲੋਂ ਇਹ ਵਾਰਨਿੰਗ ਜਾਰੀ ਕੀਤੀ ਗਈ। ਅੱਗੇ ਗੱਲ ਕਰਾਂਗੇ ਪੰਜਾਬ ਬਚਾਓ ਰੈਲੀਆਂ ਦੀ। ਪੰਜਾਬ ਬਚਾਓ ਰੈਲੀਆਂ ਦੀ ਤਿਆਰੀ 'ਚ ਜੁਟਿਆ ਹੋਇਆ ਹੈ ਸ਼੍ਰੋਮਣੀ ਅਕਾਲੀ ਦਲ ਤੇ ਸੁਖਬੀਰ ਸਿੰਘ ਬਾਦਲ ਨੇ ਮਲੋਟ 'ਚ ਮੀਟਿੰਗਾਂ ਕੀਤੀਆਂ। ਪਾਰਟੀ ਵਰਕਰਾਂ ਦੇ ਨਾਲ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਆਮ ਮੀਟਿੰਗਾਂ ਕੀਤੀਆਂ ਗਈਆਂ ਤੇ ਇਸੇ ਵਿਚਾਲੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਪੰਜਾਬ ਬਚਾਓ ਲਈ ਜੋ ਰੈਲੀਆਂ ਨੇ ਉਹ ਕੀਤੀਆਂ ਜਾਣਗੀਆਂ। ਹਰ ਵਿਧਾਨ ਸਭਾ ਹਲਕੇ 'ਚ ਪੰਜਾਬ ਬਚਾਓ ਰੈਲੀ ਕੀਤੀ ਜਾਏਗੀ। ਮੁਕਤਸਰ ਮਾਘੀ ਮੇਲੇ ਤੇ ਆ ਰੈਲੀਆਂ ਦਾ ਆਯੋਜਨ ਕੀਤਾ ਜਾਏਗਾ। 12 ਜਨਵਰੀ ਨੂੰ ਅਕਾਲੀ ਦਲ ਇਸਤਰੀ ਵਿੰਗ ਦੀ ਵੀ ਰੈਲੀ ਹੈ। ਇਸ ਦੇ ਵਿਚਾਲੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ 14 ਜਨਵਰੀ ਨੂੰ ਪਾਰਟੀ ਦੀ ਰੈਲੀ ਹੋਵੇਗੀ।
ਇੱਕ ਤਾਂ ਅਸੀਂ ਯਾਤਰਾ ਸ਼ੁਰੂ ਕਰ ਰਹੇ ਹਾਂ ਪੰਜਾਬ ਨੂੰ ਬਚਾਉਣ ਦੀ। ਜੋ ਹਾਲਾਤ ਪਿਛਲੇ 7 ਸਾਲ 'ਚ, ਪਹਿਲੇ ਕਾਂਗਰਸ ਨੇ 5 ਸਾਲ ਪੰਜਾਬ ਨੂੰ ਬਰਬਾਦ ਕਰਤਾ ਤੇ ਹੁਣ ਇਹਨਾਂ ਨੇ ਤਾਂ ਜਮਾਂ ਹੀ ਤਬਾਹੀ ਲਿਆਂਦੀ ਆ ਆਪ ਵਾਲੇ ਨੇ। ਸੋ ਪੰਜਾਬ ਨੂੰ ਬਚਾਉਣ ਵਾਸਤੇ ਅਸੀਂ ਹਰ ਅਸੈਂਬਲੀ ਹਲਕੇ ਜਾਵਾਂਗੇ ਕਿ ਲੋਕ ਲਹਿਰ ਪੈਦਾ ਕਰਾਂਗੇ ਕਿ ਜੇ ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਦੀ ਖੇਤਰੀ ਪਾਰਟੀ ਨੂੰ ਬਚਾ ਲਓ, ਖੇਤਰੀ ਪਾਰਟੀ ਨੂੰ ਤਗੜਾ ਕਰ ਦਿਓ ਤਾਂ ਪੰਜਾਬ ਬਚੂਗਾ। ਸੀ ਮਾਘੀ ਦੀ ਕਾਨਫਰੰਸ ਜਿਹੜੀ ਹਰ ਸਾਲ ਅਸੀਂ ਕਰਦੇ ਹਾਂ, ਇਸ ਸਾਲ ਅਸੀਂ 2 ਕਾਨਫਰੰਸ ਕਰ ਰਹੇ ਹਾਂ। ਇੱਕ ਮਾਈ ਭਾਗੋ ਨੂੰ ਸਮਰਪਿਤ ਇਸਤਰੀ ਸੰਮੇਲਨ ਕਰ ਰਹੇ ਹਾਂ ਜਿਹੜਾ ਮੁਕਤਸਰ ਸਾਹਿਬ 12 ਤਰੀਕ ਨੂੰ, ਤੇ 14 ਤਰੀਕ ਨੂੰ ਆਪਣੀ ਟ੍ਰੈਡੀਸ਼ਨਲ ਕਾਨਫਰੰਸ। ਸੂਬਾ ਸਾਰੇ ਵਰਕਰਾਂ ਨਾਲ ਮੀਟਿੰਗ ਕੀਤੀ ਕਿ ਆਪਾਂ ਵੱਧ ਚੜ੍ਹ ਕੇ ਆਪਾਂ ਕਾਨਫਰੰਸ ਨੂੰ ਕਾਮਯਾਬ ਕਰੀਏ।
ਹੁਣ ਗੱਲ ਕਰਾਂਗੇ ਕਾਂਗਰਸੀ ਆਗੂ ਸੁਖਪਾਲ ਸਿੰਘ ਖਹਿਰਾ ਦੀ। ਸੁਖਪਾਲ ਸਿੰਘ ਖਹਿਰਾ ਨੂੰ ਕਪੂਰਥਲਾ ਦੀ ਅਦਾਲਤ 'ਚ ਕੱਲ੍ਹ ਪੇਸ਼ ਕੀਤਾ ਗਿਆ। ਦੱਸ ਕਿ ਖਹਿਰਾ ਖਿਲਾਫ ਦਰਜ ਨਵੇਂ ਕੇਸ 'ਚ ਪੇਸ਼ ਕੀਤਾ ਗਿਆ। ਇਸੇ ਵਿਚਾਲੇ ਸਿਵਲ ਜੱਜ ਨੇ ਖਹਿਰਾ ਦਾ ਪ੍ਰੋਡਕਸ਼ਨ ਵਾਰੰਟ ਜਾਰੀ ਕੀਤਾ ਹੈ। ਦੱਸ ਦਈਏ ਕਿ ਖਹਿਰਾ ਦੇ ਵਕੀਲ ਨੇ ਪ੍ਰੋਡਕਸ਼ਨ ਵਾਰੰਟ ਦਾ ਵਿਰੋਧ ਕੀਤਾ ਤੇ ਖਹਿਰਾ ਖਿਲਾਫ ਕਪੂਰਥਲਾ ਦੇ ਸੁਭਾਨਪੁਰ ਥਾਣੇ 'ਚ FIR ਦਰਜ ਕੀਤੀ ਗਈ ਹੈ। ਦੱਸ ਦਈਏ ਕਿ IPC ਦੀ ਧਾਰਾ 195 ਏ ਤੇ 506 ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਮਹਿਲਾ ਰਣਜੀਤ ਕੌਰ ਦੀ ਸ਼ਿਕਾਇਤ ਤੇ ਆ ਮਾਮਲਾ ਦਰਜ ਕੀਤਾ ਗਿਆ। ਖਹਿਰਾ ਤੇ ਮਹਿਲਾ ਨੂੰ ਝੂਠੀ ਗਵਾਹੀ ਦੇਣ ਲਈ ਧਮਕਾਉਣ ਦੇ ਇਲਜ਼ਾਮ ਲੱਗੇ ਨੇ ਤੇ ਦੱਸ ਦਈਏ ਕਿ ਕੱਲ੍ਹ ਹੀ NDPS ਦੇ ਕੇਸ 'ਚ ਖਹਿਰਾ ਨੂੰ ਜ਼ਮਾਨਤ ਦਿੱਤੀ ਗਈ ਸੀ।
ਵਾਹਿਗੁਰੂ ਦੀ ਕਿਰਪਾ ਨਾਲ ਬਿਲਕੁਲ ਠੀਕ ਹੈ ਔਰ ਤੁਹਾਨੂੰ ਸਭ ਨੂੰ ਪਤਾ ਸਭ ਕੁਝ ਜੋ ਕੁਝ ਹੋ ਰਿਹਾ ਇੱਥੇ। ਇਹ ਸਿਰਫ ਆਪਾਂ ਸੱਚ ਬੋਲਣ ਦੀ ਕੀਮਤ ਅਦਾ ਕਰ ਰਹੇ ਹਾਂ, ਪੀਸਫੁਲੀ ਰਹਿਣਾ ਵਾ, ਕੇਓਸ ਨਾ ਕ੍ਰੀਏਟ ਕਰੋ। ਮੈਂ ਸਾਰਿਆਂ ਦੀ ਫਤਿਹ ਪ੍ਰਵਾਨ। ਠੀਕ ਹੈ ਜੀ, ਮਿਹਰਬਾਨੀ।
ਜਥੇਦਾਰ ਕਾਉਂਕੀ ਦੇ ਕੇਸ 'ਚ news18 ਤੇ ਐਕਸਕਲੂਸਿਵ ਖਬਰ ਹੈ। ਦੱਸਦੇ ਕਿ ਪ੍ਰਤੱਖਦਰਸ਼ੀ ਸਾਬਕਾ ਕਾਂਸਟੇਬਲ ਦਰਸ਼ਨ ਸਿੰਘ ਦਾ ਦਾਅਵਾ ਹੈ ਕਿ ਦਰਸ਼ਨ ਸਿੰਘ ਨੇ ਕਿਹਾ ਹੈ ਕਿ ਮੇਰੀਆਂ ਅੱਖਾਂ ਦੇ ਸਾਹਮਣੇ ਹੀ ਭਾਈ ਕਾਉਂਕੇ ਨੂੰ ਗੋਲੀ ਮਾਰੀ ਗਈ। ਮੈਂ ਜਥੇਦਾਰ ਤੇ ਕੀਤੇ ਅਣਮਨੁੱਖੀ ਤਸ਼ੱਦਦ ਨੂੰ ਅੱਖੀਂ ਵੇਖਿਆ ਹੈ। ਭਾਈ ਕਾਉਂਕੇ ਦੇ ਬੇਟੇ ਹਰੀ ਸਿੰਘ ਨੇ ਵੀ news18 ਤੇ ਆਪਣੀ ਹੱਡਬੀਤੀ ਦੱਸੀ। ਹਰੀ ਸਿੰਘ ਨੇ ਕਿਹਾ ਹੈ ਕਿ ਗੁਰੂ ਘਰ ਤੋਂ ਕਥਾ ਕਰਦੇ ਸਮੇਂ ਸਵੇਰੇ 7 ਵਜੇ ਲੈ ਕੇ ਗਈ ਸੀਗੀ ਪੁਲਿਸ ਭਾਈ ਕਾਉਂਕੇ ਨੂੰ ਤੇ 25 ਦਸੰਬਰ 1992 ਨੂੰ ਆ ਪੁਲਿਸ ਲੈ ਕੇ ਗਈ ਸੀ ਕਿ 7 ਦਿਨ ਜਗਰਾਉਂ ਦੇ ਥਾਣੇ 'ਚ ਤਸ਼ੱਦਦ ਕੀਤਾ ਗਿਆ। ਹਰੀ ਸਿੰਘ ਨੇ ਕਿਹਾ ਕਿ ਲਾਸ਼ ਟੋਟੇ ਕਰਕੇ ਸਤਲੁਜ ਸੁੱਟ ਦਿੱਤੀ ਗਈ। ਅੱਜ ਵੀ ਪਰਿਵਾਰ ਨੂੰ ਇਨਸਾਫ ਦੀ ਉਡੀਕ ਹੈ।
ਹੁਣ ਵੀ ਜਦੋਂ ਸੋਚਦੇ ਹਾਂ ਵੀ ਸਾਡੇ ਬਾਪ ਨੇ ਸਾਡੇ ਕੋਲ ਕਦੇ ਹੋਣਾ ਨਹੀਂ।
ਅੰਤਲਾ ਵੇਲਾ ਸਮਝਣਾ ਚਾਹੂੰਗਾ ਜੀ, ਤੁਹਾਨੂੰ ਚਸ਼ਮਦੀਦ ਕੀ ਦੱਸਦੇ ਆ, ਉਹਨਾਂ ਦਾ ਅੰਤ ਕਿਵੇਂ ਹੋਇਆ, ਕੀ ਕੀਤਾ ਗਿਆ?
ਦੇਖੋ ਜੀ, ਉਹ ਤਕਰੀਬਨ ਬਾਪੂ ਨੂੰ ਆਪਦੇ ਅੰਤ ਦਾ ਪਤਾ ਲੱਗ ਗਿਆ ਸੀਗਾ ਜੀ।
ਹੂੰ।
ਮੈਨੂੰ ਚੇਤਾ ਵਾ, ਮੈਂ ਛੋਟਾ ਇੱਥੇ ਸੀਗਾ ਆਪਣੇ, ਜਦੋਂ ਲੈ ਕੇ ਜਾਂਦੇ ਆ 7-8 ਦਿਨ ਪਹਿਲਾਂ ਦੀ ਗੱਲ ਵਾ, ਮੈਂ ਵਿਹੜੇ 'ਚ ਫਿਰਦਾ ਸੀਗਾ ਤੇ ਮਾਤਾ ਵੀ ਸਾਡੇ ਕੋਲੇ ਸੀਗੀ ਤੇ ਮੈਨੂੰ ਕੋਲੇ ਬੁੱਕ 'ਚ ਲੈ ਕੇ ਕਹਿੰਦੇ, ਦੇਖ ਲੈ ਤੂੰ ਮੇਰੇ ਬਰਾਬਰ ਦਾ ਹੋ ਗਿਆ, ਤੈਨੂੰ ਘੂਰਦੇ ਚੰਗੇ ਨਹੀਂ ਲੱਗਦੇ ਤੇ ਤੂੰ ਆਪਦੀ ਜ਼ਿੰਮੇਵਾਰੀ ਸਾਂਭੋ ਤੁਸੀਂ ਆਪਦੀ ਘਰ ਦੀ। ਤੇ ਸਾਡੀ ਮਾਤਾ ਕਹਿੰਦੇ ਕੀ ਗੱਲ, ਇਹ ਕੀ ਗੱਲ ਕਹੀ ਜਾਂਦੇ ਹੋ? ਤੇ ਉਹ ਗੱਲ ਟਾਲ ਗਏ। ਉਹ ਕਹਿੰਦੇ ਮੈਨੂੰ ਕੀ ਪਤਾ ਕਿ ਮੈਨੂੰ ਕਦੋਂ ਫੜ ਕੇ ਜੇਲ੍ਹ 'ਚ ਲੈ ਜਾਣਾ ਮੈਂ ਜਾਂ ਕੀ ਕਰਨਾ ਮੈਂ, ਵੀ ਮੈਂ ਤਾਂ ਕਹਿੰਦਾ ਵੀ ਹੁਣ ਵੀ ਵੱਡੇ ਹੋ ਗਏ, ਆਪੇ ਜ਼ਿੰਮੇਵਾਰੀ ਸਾਂਭਣਗੇ।
ਹਾਂ। ਹੂੰ।
ਫਿਰ ਜਿਹੜਾ ਅੰਤਲਾ ਸਮਾਂ ਉਹਨਾਂ ਦਾ ਹੈਗਾ ਸੀਗਾ ਜੀ, ਦੱਸਦੇ ਚਸ਼ਮਦੀਦ ਗਵਾਹ, ਇਸ ਟਾਈਮ ਉਹ ਜਿਹੜਾ ਹਰਚੰਦ ਸਿੰਘ ਉਹਨੂੰ ਵੀ ਉੱਥੇ ਫੜਿਆ ਹੋਇਆ ਸੀਗਾ, ਜਾਂ ਹੋਰ ਵੀ ਗਵਾਹ ਹੈਗੇ ਜਾਂਦੇ ਸਾਡੇ ਪਿੰਡ ਦੇ ਵੀ ਦੋ ਸੀਗੇ, ਤੇ ਉਹ ਵੀ ਦੱਸਦੇ ਆ, ਕਹਿੰਦੇ ਇੰਨਾ ਤਸ਼ੱਦਦ ਅਸੀਂ ਨਹੀਂ ਦੇਖਣਾ ਕਿਤੇ।
ਹੂੰ। ਹਾਂ।
ਕਹਿੰਦੇ ਇੱਕ ਕਿਵੇਂ ਨਾ ਕਹਿੰਦੇ ਗਠੜੀ ਜਿਹੀ ਬਣਾ ਕੇ ਇੱਕ ਖੂੰਜੇ ਸਿੱਟੇ ਹੋਏ ਸੀ ਕਹਿੰਦੇ, ਤੇ ਭੱਜਣਾ ਤਾਂ ਦੂਰ ਦੀ ਗੱਲ ਆ।
ਹੂੰ। ਹਾਂ।
ਜਦੋਂ ਅੰਤਲੇ ਸਮੇਂ 'ਚ ਦੱਸਦੇ ਆ ਨਾ, ਕਹਿੰਦੇ ਵੀ ਜਦੋਂ ਉਹਨੂੰ ਸ਼ਹੀਦ ਕਰਤਾ, ਡੈੱਡ ਬੋਡੀ ਦੇ ਵੀ ਜਾਂਦੇ, ਡੈੱਡ ਬੋਡੀ ਵੀ ਉਹਨਾਂ ਦੇ ਟੋਟੇ ਟੋਟੇ ਕਰਕੇ
ਸ਼ਹੀਦ ਕਿਵੇਂ ਕੀਤਾ ਗਿਆ, ਪਹਿਲਾਂ ਉਹ ਸਮਝਾਇਆ ਜੀ।
ਸ਼ਹੀਦ ਕੁਛ ਦੱਸਦੇ ਆ ਵੀ ਕਹਿੰਦੇ ਉਹਨਾਂ ਨੇ ਗੋਲੀ ਮਾਰੀ ਗਈ ਆ, ਕਿਉਂਕਿ ਜਦੋਂ ਬੰਦੇ ਤੇ ਇੰਨਾ ਤਸ਼ੱਦਦ ਹੋ ਗਿਆ, ਇੰਨਾ ਖੂਨ ਵਧ ਗਿਆ ਤੇ ਆਟੋਮੈਟਿਕਲੀ ਆਪਣੇ 7 ਦਿਨ ਉਹਨਾਂ ਤੇ ਲਗਾਤਾਰ ਤਸ਼ੱਦਦ ਹੁੰਦਾ ਰਹੇ ਤੇ ਬੰਦਾ ਕਿਵੇਂ ਬਾਜੂ ਜਾਂਦੇ।
ਹਾਂ।
ਦੱਸਦੇ ਆ ਕਹਿੰਦੇ ਉਹਨਾਂ ਤੇ ਗੋਲੀ ਮਾਰੀ ਗਈ ਆ।
ਹੂੰ।
ਉਸ ਤੋਂ ਬਾਅਦ ਜਿਹੜੀ ਉਹਨਾਂ ਡੈੱਡ ਬੋਡੀ ਸੀਗੀ
ਹੂੰ।
ਟੋਟੇ ਟੋਟੇ ਕਰਕੇ ਦਰਿਆ ਕੰਨੀਆਂ ਆਪਣੇ ਸਤਲੁਜ ਦਰਿਆ ਦੇ ਕੰਨੀਆਂ ਕੋਲੇ ਉੱਥੇ ਰੋੜਿਆ ਗਿਆ। ਉਹ ਜਿੱਥੇ ਬਾਪੂ ਦੇ ਟੋਟੇ ਟੋਟੇ ਕਿਤੇ ਸਿੱਧਵਾਂ ਬੇਟ ਥਾਣੇ ਦੇ ਵਿੱਚ ਦੱਸਦੇ ਆ, ਕਹਿੰਦੇ ਵੀ ਉੱਥੇ ਕਮਰਾ ਹੈਗਾ ਇਸ ਟਾਈਮ ਵੀ, ਉਹ ਕਮਰੇ ਵਿੱਚ ਹੁਣ ਵੀ ਕੋਈ ਜਾਂਦਾ ਨਹੀਂ ਗਏ, ਉਸ ਟਾਈਮ ਉਸ ਤਰ੍ਹਾਂ ਹੀ ਜਿੰਦਾ ਲੱਗਿਆ ਹੋਇਆ ਵਾ। ਅਸੀਂ ਤਾਂ ਇਹ ਕਹਿੰਦੇ ਆ ਵੀ ਜੇ ਉਹਨਾਂ ਸਰਕਾਰਾਂ ਨੇ ਨਹੀਂ ਕੀਤਾ, ਤੁਸੀਂ ਤੁਹਾਡੇ ਹੱਥ ਵੱਸ ਸਭ ਕੁਛ ਹੈਗਾ ਵਾ, ਉਹਨਾਂ ਤੇ ਪਰਚਾ ਦਰਜ ਕਰਕੇ ਫਾਸਟ ਟਰੈਕ ਅਦਾਲਤ ਵਿੱਚ ਕੋਰਟ ਕੇਸ ਚਲਾ ਕੇ ਵੀ ਉਹਨਾਂ ਨੂੰ ਮਿਸਾਲੀ ਸਜ਼ਾ ਦਿੱਤੀ ਜਾਵੇ। ਇਹ ਨਾ ਹੋਵੇ ਆਪਾਂ ਪਰਚਾ ਦਰਜ ਕਰਕੇ ਆਪਾਂ ਮੁੜ ਕੇ ਕਾਨੂੰਨੀ ਚਾਰਾਜੋਈ ਨਾਲ ਫੇਰ ਵੱਜ ਜਾਣ, ਇਹ ਨਾ ਹੋਵੇ ਜਾਂਦੇ। ਸਾਡੀ ਤਾਂ ਬੇਨਤੀ ਹੀ ਸੀ।
ਜ਼ਿਆਦਾਤਰ ਤਾਂ ਉਹਨਾਂ ਦੇ ਵਿੱਚੋਂ ਹੈ ਨਹੀਂ ਜਿਹੜੇ ਬਚੇ ਆ,
ਹਾਂਜੀ, ਜ਼ਿਆਦਾਤਰ ਹੈ ਨਹੀਂ ਕਿ ਜਿਹੜੇ ਹੈਗੇ ਉਹਨਾਂ ਨੂੰ ਤਾਂ ਸਜ਼ਾ ਮਿਲਣੀ ਚਾਹੀਦੀ ਹੈ।
ਔਰ ਘੱਟੋ ਘੱਟ ਸੱਚ ਤਾਂ ਸਾਹਮਣੇ ਆ ਜੇ,
ਹਾਂਜੀ ਹਾਂਜੀ, ਕਿਉਂਕਿ ਇੱਕ ਮੈਂ ਤਾਂ ਇਹ ਗੱਲ ਕਹਿੰਦਾ ਵਾਂ ਵੀ ਉਹਨਾਂ ਨੂੰ ਕਾਨੂੰਨੀ ਤੌਰ ਤੇ ਤਾਂ ਆਪਣੀ ਸ਼ਹੀਦੀ ਉਹਨਾਂ ਦੀ, ਹਾਂਜੀ ਹਾਂਜੀ ਹਾਂਜੀ, ਤੇ ਉਹਨਾਂ ਦੀ ਸ਼ਹੀਦੀ ਕਰਾਰ ਦਿੱਤੀ ਜਾਵੇ ਜਾਂਦੇ।
ਦੋਸ਼ੀ ਕਰਾਰ ਦਿੱਤਾ ਜਾਵੇ ਜਿਨ੍ਹਾਂ ਨੇ ਕੀਤਾ, ਤੇ ਹਜੇ ਕਾਨੂੰਨੀ ਰੂਪ ਚ ਉਹਨਾਂ ਨੂੰ ਭਗੌੜਾ ਹੀ ਮੰਨਿਆ ਜਾਂਦਾ।
ਮੈਂ ਹਾਂਜੀ ਹਾਂਜੀ ਭਗੌੜੇ ਜਾਂਦੇ।
ਤਰੀਕ ਸ਼ਾਮ ਨੂੰ ਆਹੀ ਸਮਾਂ ਹੋਊਗਾ, ਭਾਈ ਸਾਹਿਬ ਨੂੰ ਸੀਐਸ ਸਾਹਿਬ ਦੇ ਵਿੱਚੋਂ ਸਦਰ ਥਾਣੇ ਲਿਆਂਦਾ ਗਿਆ। ਉੱਥੇ ਪਿਛਲੇ ਪਾਸੇ ਬਰਾਂਡਾ ਸੀ ਇੱਕ, ਉੱਥੇ ਗੱਦਾ ਵਿਛਾ ਕੇ ਗੁਰਮੀਤ ਸਿੰਘ ਨੇ ਹੀਟਰ ਲਾਤਾ, ਉੱਤੇ ਕੰਬਲ ਦੇਤਾ। ਉਸ ਤੋਂ ਥੋੜ੍ਹੇ ਚਿਰ ਬਾਅਦ 7, 7:30 ਵਜੇ ਇਹ ਆਪਣੇ ਐਸਐਸਪੀ ਸਵਰਨ ਸਿੰਘ ਘੂੜਨਾ ਆਉਂਦਾ ਦਫ਼ਤਰ ਦੇ ਵਿੱਚ।
ਤੁਸੀਂ ਕਿੱਥੇ ਸੀ ਉਦੋਂ?
ਮੈਂ ਉੱਥੇ ਸਿਟੀ ਥਾਣੇ ਸੀ।
ਹਾਂ।
ਉਹਦੇ ਵਿੱਚ SSP Swaran Singh Kotna, DSP Sodhi, DSP Kamaljit, SI Channan Singh, SI Harbans Singh, SP Harnek Singh Sran
ਉਸ ਵੇਲੇ ਦੇ।
ਉਸ ਵੇਲੇ ਉੱਥੇ ਦਫ਼ਤਰ ਦੇ ਵਿੱਚ ਸੀਗੇ। ਇਹਨਾਂ ਨੇ ਵੀ ਪੈਗ ਸ਼ੈਗ ਲਾਇਆ ਉੱਥੇ, ਕਿਉਂ ਜਦੋਂ ਕੋਈ ਇਹੋ ਜਿਹਾ ਜੁਰਮ ਕਰਦੇ ਸੀ, ਸ਼ਰਾਬ ਦੇ ਰੱਜੇ ਵੇ ਹੁੰਦੇ ਸੀ। ਘੋਟਣਾ ਫਿਰ ਦਫ਼ਤਰੋਂ ਨਿਕਲ ਕੇ ਜਦੋਂ ਬਰਾਂਡੇ ਵੱਲ ਆਇਆ ਨਾ, ਉਹਨੇ ਵੇਖਿਆ ਵੀ ਇਹਦੇ ਥੱਲੇ ਗੱਦਾ ਵੀ ਵਿਛਾਇਆ ਹੋਇਆ, ਹੀਟਰ ਵੀ ਲਾਇਆ, ਕੰਬਲ ਵੀ ਦਿੱਤਾ ਉੱਤੇ। ਇਹਨੇ ਗੁਰਮੀਤ ਸਿੰਘ ਨੂੰ ਗਾਲਾਂ ਕੱਢੀਆਂ। ਗਾਲਾਂ ਕੱਢਣ ਤੋਂ ਬਾਅਦ ਉਹਦੇ ਉੱਤੋਂ ਕੰਬਲ ਲਾਹ ਕੇ ਸੁੱਟ ਦਿੱਤਾ, ਹੀਟਰ ਨੂੰ ਕਿੱਕ ਮਾਰਤੀ। ਉੱਥੋਂ ਉੱਠ ਕੇ ਫਿਰ ਇਹ ਦਫ਼ਤਰ ਦੇ ਵਿੱਚ ਆ ਗਏ। ਇਹ ਫਿਰ ਸਵਰਨ ਸਿੰਘ ਨਾਲ ਘੋਟਣਾ ਉੱਚੀ ਦੇਣੇ ਕਹਿੰਦਾ ਵੀ ਹੁਣ ਇਹਦੇ ਗੋਲੀ ਮਾਰ ਦਿਓ। ਇੱਕ ਅਫਸਰ ਕਹਿੰਦਾ ਵੀ ਜਰਨੈਲ ਦੇ ਜਰਨੈਲ ਹੀ ਗੋਲੀ ਮਾਰ ਸਕਦਾ। ਉਹ ਕਹਿੰਦਾ ਲਿਆਓ ਫਿਰ ਮੈਂ ਮਾਰ ਦਿੰਦਾ। ਉਹਨੇ ਕਿਸੇ ਦਾ ਪਿਸਤੌਲ ਅੰਦਰੋਂ ਲੈ ਕੇ ਕਿਸੇ ਅਫਸਰ ਦਾ ਤੇ 12 'ਚ ਖੜ੍ਹ ਕੇ ਤੇ ਭਾਈ ਸਾਹਿਬ ਨੂੰ ਗੋਲੀ ਮਾਰਤੀ।
ਉਧਰ ਅਕਾਲੀ ਦਲ ਦਾ ਆਰੋਪ ਹੈ ਕਿ ਬਿਨਾਂ ਤੱਥਾਂ ਨੂੰ ਜਾਣੇ ਹੋਏ ਵਿਰੋਧੀ ਤੇ ਕੁਝ ਹਿਊਮਨ ਰਾਈਟਸ ਨਾਲ ਜੁੜੇ ਲੋਕ ਉਹਨਾਂ ਨੂੰ ਨਿਸ਼ਾਨਾ ਬਣਾ ਰਹੇ ਨੇ।
ਉਹ ਬੀਪੀ ਤਿਵਾੜੀ ਦੀ ਰਿਪੋਰਟ ਜਿਹੜੇ ਇਹਨਾਂ ਦੇ ਕਹਿਣ ਤੇ ਨਿਯੁਕਤ ਕੀਤਾ ਗਿਆ ਸੀ, ਉਸ ਬੀਪੀ ਤਿਵਾੜੀ ਦੀ ਰਿਪੋਰਟ ਦਾ ਮੈਂ ਤੁਹਾਨੂੰ ਸਿੱਟਾ ਅੱਜ ਸੰਗਤ ਨੂੰ ਪੜ੍ਹ ਕੇ ਦੱਸਣਾ ਚਾਹੁੰਦਾ ਤਾਂ ਕਿ ਤੁਹਾਡੇ ਮਨ ਦੇ ਵਿੱਚ ਇਹ ਸਪਸ਼ਟ ਹੋਵੇ, ਇਹ ਕਲੈਰਿਟੀ ਹੋਵੇ ਕਿ ਇਹ ਜਿਹੜੀ ਰਿਪੋਰਟ ਦਾ ਇੰਨਾ ਰੌਲਾ ਇਹਨਾਂ ਨੇ ਪਾਇਆ, ਉਹ ਰਿਪੋਰਟ ਦੇ ਵਿੱਚ ਲਿਖਿਆ ਕੀ ਤੇ ਉਹ ਰਿਪੋਰਟ ਲਾਗੂ ਕਿਉਂ ਨਹੀਂ ਹੋਈ ਅਜੇ ਤੱਕ। ਮੈਂ ਸਿੱਟਾ ਤੁਹਾਨੂੰ ਪੜ੍ਹ ਦਿਆਂ। ਬੀਪੀ ਤਿਵਾੜੀ ਅਖੀਰ ਚ ਆਪਦੀ ਰਿਪੋਰਟ 'ਚ ਸਾਰੀ ਜਾਂਚ ਕਰਕੇ ਸਿੱਟਾ ਕੀ ਕੱਢਦਾ ਹੈ? ਇਸ ਗੱਲ ਤੇ ਕੋਈ ਸਬੂਤ ਸਾਹਮਣੇ ਨਹੀਂ ਆਇਆ ਕਿ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਪੁਲਿਸ ਨੇ ਮਾਰ ਕੁੱਟ ਕੇ ਮਾਰ ਦਿੱਤਾ। ਮੈਂ ਦੁਬਾਰਾ ਇੱਕ ਵਾਰੀ ਪੜ੍ਹ ਦਿਆਂ। ਇਸ ਗੱਲ ਤੇ ਕੋਈ ਸਬੂਤ ਸਾਹਮਣੇ ਨਹੀਂ ਆਇਆ ਕਿ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਪੁਲਿਸ ਨੇ ਮਾਰ ਕੁੱਟ ਕੇ ਮਾਰ ਦਿੱਤਾ। ਮਾਰ ਕੁੱਟ ਦੇ ਜਿਹੜੇ ਗਵਾਹ ਲੱਭੇ, ਉਹਨਾਂ ਵਿੱਚੋਂ ਇੱਕ ਸਾਬਕਾ ਸਿਪਾਹੀ ਦਰਸ਼ਨ ਸਿੰਘ ਹੈ, ਜਿਸ ਨੇ ਹਿਊਮਨ ਰਾਈਟਸ ਦੇ ਸਾਹਮਣੇ ਬਿਆਨਾਂ ਤੇ ਸਾਡੇ ਸਾਹਮਣੇ ਬਿਆਨਾਂ ਵਿੱਚ ਕਾਫੀ ਫਰਕ ਹੈ ਅਤੇ ਨਾਲ ਹੀ ਜਿਨ੍ਹਾਂ ਹੋਰ ਵਿਅਕਤੀਆਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਸਾਹਮਣੇ ਮਾਰ ਕੁਟਾਈ ਹੋਈ ਹੈ। ਇਹਨੇ ਜਿਹੜੇ ਗਵਾਹ ਪੇਸ਼ ਹੋ ਕੇ ਇਹ ਕਹੇ ਜਿਨ੍ਹਾਂ ਨੇ ਕਿ ਸਾਡੇ ਸਾਹਮਣੇ ਮਾਰਿਆ ਕੁੱਟਿਆ ਗਿਆ ਜਾਂ ਸਾਡੇ ਸਾਹਮਣੇ ਸ਼ਹੀਦ ਕੀਤਾ ਗਿਆ, ਇਹ ਬੀਪੀ ਤਿਵਾੜੀ ਨੇ ਤਾਂ ਉਹ ਗਵਾਹੀ ਝੁਠਲਾਤੇ। ਕਹਿੰਦਾ ਇਹਨਾਂ ਦੇ ਬਿਆਨਾਂ ਤੇ ਤਾਂ ਯਕੀਨ ਹੀ ਨਹੀਂ ਕੀਤਾ ਜਾ ਸਕਦਾ ਤੇ ਇਹ ਕੋਈ ਸਬੂਤ ਸਾਹਮਣੇ ਨਹੀਂ ਆਇਆ ਕਿ ਭਾਈ ਸਾਹਿਬ ਨੂੰ ਮਾਰ ਕੁੱਟ ਕੇ ਮਾਰ ਦਿੱਤਾ। ਅੱਗੇ ਕੀ ਲਿਖਦਾ? ਉਸ ਵਕਤ ਦੇ ਕਿਸੇ ਅਫਸਰ ਨੂੰ ਇਸ ਗੈਰ ਕਾਨੂੰਨੀ ਹਰਕਤ ਬਾਰੇ ਕਿਸੇ ਨੇ ਨਾ ਤਾਂ ਦਰਖਾਸਤ ਦਿੱਤੀ ਅਤੇ ਨਾ ਹੀ ਕੋਈ ਡਾਕਟਰੀ ਮੁਆਇਨਾ ਕਰਾਇਆ। ਲੱਗਦਾ ਹੈ ਕਿ ਉਹਨਾਂ ਦੀ ਕਹਾਣੀ ਤੇ ਯਕੀਨ ਕਰਨਾ ਉਚਿਤ ਨਹੀਂ ਹੋਵੇਗਾ।
ਹੁਣ ਕੀ ਇਹ ਰਿਪੋਰਟ ਲਾਗੂ ਕਰਨ ਨੂੰ ਇਹ ਕਹਿ ਰਹੇ ਆ ਬਾਦਲ ਸਾਹਿਬ ਇਹ ਰਿਪੋਰਟ ਲਾਗੂ ਕਰਦੇ? ਸਾਰੇ ਪੰਜਾਬ ਨੂੰ ਪਤਾ ਸੀ, ਉੱਥੇ ਧਰਨੇ ਲਾਏ ਗਏ ਸੀ, ਲੋਕਾਂ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਗਏ ਸੀ, ਭਾਈ ਸਾਹਿਬ ਦਾ ਭੋਗ ਸਮਾਗਮ ਹੋ ਗਿਆ ਸੀ, ਤੇ ਬੀਪੀ ਤਿਵਾੜੀ ਕਹਿੰਦਾ ਜੀ ਕਿ ਉਹਨਾਂ ਨੂੰ ਤਾਂ ਮਾਰਿਆ ਹੀ ਨਹੀਂ। ਬੀਪੀ ਤਿਵਾੜੀ ਕਹਿੰਦਾ ਜਿਹੜੇ ਗਵਾਹ ਕਹਿ ਰਹੇ ਉਹਨਾਂ ਦੀ ਮਾਰ ਕਟਾਈ ਹੋਈ ਤੇ ਉਹਨਾਂ ਨੂੰ ਮਾਰਿਆ, ਉਹਨਾਂ ਦੀ ਗੱਲ ਤੇ ਯਕੀਨ ਹੀ ਨਹੀਂ ਕੀਤਾ ਜਾ ਸਕਦਾ। ਬੀਪੀ ਤਿਵਾੜੀ ਇਹ ਕਹਿ ਰਿਹਾ ਹੈ ਕਿ ਭਾਈ ਸਾਹਿਬ ਨੂੰ ਜੇ ਕੁੱਟਮਾਰ ਹੋਈ ਹੈ ਤਾਂ ਉਹਦਾ ਡਾਕਟਰੀ ਮਾਇਨਾ ਨਹੀਂ ਕਰਾਇਆ ਗਿਆ। ਕੀ ਉਸ ਵਕਤ ਪੁਲਿਸ ਕਿਸੇ ਨੂੰ ਨੇੜੇ ਹੋਣ ਦਿੰਦੀ ਸੀ ਡਾਕਟਰੀ ਮਾਇਨਾ ਕਰਾਉਣ ਵਾਸਤੇ? ਮੇਰਾ ਇਸ ਇੱਕ ਸਵਾਲ ਇਹ ਸੋ ਕਾਲਡ ਹਿਊਮਨ ਰਾਈਟਸ ਐਕਟਿਵਿਸਟ ਤੇ ਅਖੌਤੀ ਪੰਥਕਾਂ ਨੂੰ ਹੈ ਕਿ ਤੁਸੀਂ ਇਹ ਰਿਪੋਰਟ ਲਾਗੂ ਕਰਨ ਨੂੰ ਕਹਿ ਰਹੇ ਹੋ ਬਾਦਲ ਸਾਹਿਬ ਨੂੰ, ਜਿਹੜੀ ਰਿਪੋਰਟ ਇਹ ਸਪਸ਼ਟ ਕਰਦੀ ਹੈ ਕਿ ਭਾਈ ਸਾਹਿਬ ਨੂੰ ਤਾਂ ਪੁਲਿਸ ਨੇ ਮਾਰਿਆ ਹੀ ਨਹੀਂ। ਇਹ ਰਿਪੋਰਟ ਬਾਦਲ ਸਾਹਿਬ ਕਿਵੇਂ ਲਾਗੂ ਕਰ ਦਿੰਦੇ? ਬਾਦਲ ਸਾਹਿਬ ਤਾਂ ਆਪ ਜਾ ਕੇ ਆਏ ਸੀ ਉੱਥੇ ਜਿੱਦੇ ਭਾਈ ਸਾਹਿਬ ਨੂੰ ਚੱਕਿਆ ਸੀ। ਤੇ